ਨਾਟਕ ਸ਼ੁਰੂ ਕਰ ਦਿਆਂਗੇ। ਚਮਕੌਰ ਜੀ ਸਾਡੇ ਬਿਹਤਰੀਨ
ਕੱਲ੍ਹ ਸ਼ਾਮ ਨੂੰ ਨਵੀਂ ਦਾਣਾ ਮੰਡੀ ਦੇ ਵਿੱਚ ਉੱਥੇ ਵੀ ਬਹੁਤ ਹੀ ਸੁਰੀਲੇ ਫਨਕਾਰ ਉਹ ਸਾਡੇ ਵਿੱਚ ਪਹੁੰਚ ਰਹੇ ਨੇ ਔਰ ਬਹੁਤ ਸੰਜੀਦਾ
ਕੱਚੇ ਕੋਠੇ ਮਿੱਤਰਾਂ ਦੇ ਪੈਣੇ ਠੀਕ ਉਸੇ ਤਰ੍ਹਾਂ ਨਾਟਕ ਦੇ ਸਾਰੇ ਕਲਾਕਾਰ ਜਦੋਂ ਮਿਹਨਤ ਕਰਦੇ
ਪਹਿਲਾਂ ਇਸ ਤੋਂ ਵੱਡੇ ਸ਼ਬਦ ਕੋਸ਼ਿਸ਼ ਕੀਤੀ ਜਾਂਦੀ ਤਾਂ ਫਿਰ ਉਸ ਬਾਹਰ ਨੂੰ ਚਾਦਰ ਤੋਂ ਬਾਹਰ।
ਖੁਸ਼ ਆਮਦੀਦ ਜੀ ਆਇਆਂ ਨੂੰ। ਸਿਰਫ 2-4 ਮਿੰਟਾਂ ਦੇ ਵਿੱਚ ਸਿਰਫ ਸਟੇਜ ਦੀ ਫਾਈਨਲ ਸੈਟਿੰਗ।
ਦੇ ਚੱਕਰ ਦੇ ਵਿੱਚ ਆਹ ਵਿਆਹ ਦੀ ਜਿਹੜੀ ਟੈਨਸ਼ਨ ਹੈ ਆਪ ਹੋ। ਪਰ ਇਹਨਾਂ ਟੈਨਸ਼ਨਾਂ ਦੇ ਵਿੱਚ ਬੰਦਾ ਐਸੇ
ਫਰੀ ਕਾਮੇਡੀ ਨਾਟਕ ਹੈ, ਇਹਨੂੰ ਲਿਖਿਆ ਮੈਂ ਆ ਤੇ ਡਾਇਰੈਕਟ ਕੀਤਾ ਸਾਡੇ ਨਵਦੀਪ ਕਲੇਰ ਜੀ ਨੇ। ਤੇ ਬਹੁਤ ਕਾਮੇਡੀ ਹੈ, ਸਾਰੇ ਆਰਟਿਸਟਾਂ ਨੇ ਬਹੁਤ ਵਧੀਆ ਕੰਮ ਕਰਿਆ। ਸਾਰੇ ਫਿਲਮਾਂ 'ਚ ਜਿਹੜੇ ਬਿਜ਼ੀ ਨੇ ਸਾਰੇ ਆਰਟਿਸਟ, ਉਹ ਇਹਦੇ 'ਚ ਕੰਮ ਕਰ ਰਹੇ ਨੇ। ਤੇ 1.75 ਘੰਟਿਆਂ ਦਾ ਨਾਟਕ ਹੈ। 1.75 ਘੰਟੇ 'ਚ ਕਿਤੇ ਵੀ ਤੁਹਾਨੂੰ ਇਹੀ ਜਿਹੀ ਨਹੀਂ ਉਹ ਮਿਲੂਗੀ ਵੀ ਜਿੱਥੇ ਹਾਸੀ ਨਾ ਆਈ ਹੋਵੇ। ਯਾਨੀ ਕਿ ਅਸੀਂ, ਕਿਉਂਕਿ ਦੁਨੀਆ ਵਿੱਚ ਸਟ੍ਰੈਸ ਇੰਨੀ ਵੱਧ ਗਈ ਹੈ, ਸੋ ਅਸੀਂ ਟੈਨਸ਼ਨਾਂ ਸਭ ਦੀਆਂ ਦੂਰ ਕਰਨ ਵਾਸਤੇ ਅਸੀਂ ਠੇਕਾ ਲਿਆ ਇਹ ਪੂਰਾ, ਪੂਰੇ ਵਰਲਡ ਦਾ, ਜਿੱਥੇ ਜਿੱਥੇ ਪੰਜਾਬੀ ਰਹਿੰਦੇ ਨੇ, ਅਸੀਂ ਠੇਕਾ ਲਿਆ, ਅਸੀਂ ਉਹਨਾਂ ਦੀਆਂ ਟੈਨਸ਼ਨਾਂ ਦੂਰ ਕਰਨੀਆਂ ਨੇ। ਹਰ ਜਗ੍ਹਾ ਤੇ ਜਾਣਾ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਪੂਰਾ ਵਰਲਡ ਦਾ ਟੂਰ ਹੈ ਸਾਡਾ। ਤੇ ਇਹ ਅੱਜ ਸਾਡਾ ਦੂਜਾ ਨਾਟਕ ਹੈ। ਪਹਿਲੋਂ ਪਹਿਲਾਂ ਸਮਰਾਲੇ ਸੀਗਾ ਤੇ ਕੱਲ੍ਹ ਨੂੰ ਟੈਗੋਰ ਥੀਏਟਰ 'ਚ ਹੈ, ਯੂਨੀਵਰਸਿਟੀ 23-24 ਦਾ ਉੱਥੇ ਹੈ, ਫਿਰ ਖੰਨੇ ਹੈਗਾ, ਤੇ ਕਾਫੀ ਸਾਰੇ ਨਾਟਕ ਨੇ। ਉਸ ਤੋਂ ਬਾਅਦ ਅਸੀਂ ਨਿਕਲ ਜਾਣਾ ਇੱਥੋਂ ਤੇ ਪੰਜਾਬੀਆਂ ਦੀਆਂ ਟੈਨਸ਼ਨਾਂ ਦੂਰ ਕਰਨ ਵਾਸਤੇ।
ਮੈਸੇਜ ਕੀ ਦਿੱਤਾ ਜਾ ਰਿਹਾ ਨਾਟਕ?
ਮੈਸੇਜ ਇਹਦੇ ਵਿੱਚ ਇਹੀ ਹੈ ਵੀ ਟੈਨਸ਼ਨ ਲਵੋਗੇ, ਟੈਨਸ਼ਨ ਦੁਨੀਆ ਵਿੱਚ ਸਭ ਤੋਂ ਬੁਰੀ ਬਿਮਾਰੀ ਹੈ ਜਿਹੜੀ, ਉਹ ਟੈਨਸ਼ਨ ਹੈ। ਵੀ ਟੈਨਸ਼ਨ ਕਿਹਦੇ ਨਾਲ ਖਤਮ ਹੁੰਦੀ ਹੈ? ਪਿਆਰ ਨਾਲ, ਆਪਸੀ ਭਾਈਚਾਰੇ ਨਾਲ, ਮਿਲਵਰਤਨ ਨਾਲ ਤੇ ਇੱਕ ਦੂਜੇ ਦਾ ਸਾਥ ਦੇਣ ਨਾਲ, ਮਦਦ ਕਰਨ ਦੇ ਨਾਲ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਪਬਲਿਕ ਨੂੰ ਮੈਸੇਜ ਇਹੀ ਹੈ ਵੀ ਦੇਖੋ ਕਿੰਨੀਆਂ ਟੈਨਸ਼ਨਾਂ ਨੇ, ਵੀ ਤੁਸੀਂ ਟੈਨਸ਼ਨ ਛੱਡ ਕੇ ਜਿਉਣਾ, ਜ਼ਿੰਦਗੀ ਇੱਕ ਵਾਰੀ ਮਿਲਣੀ ਹੈ, ਵਾਰ-ਵਾਰ ਨਹੀਂ ਮਿਲਣੀ। ਇਹਨੂੰ ਜੀਓ, ਹਰ ਹਾਲ 'ਚ ਜੀਓ। ਤੰਗੀਆਂ ਤਰੁਸ਼ੀਆਂ, ਘਾਟੇ ਵਾਧੇ, ਨਫੇ ਨੁਕਸਾਨ ਹੁੰਦੇ ਰਹਿਣਗੇ, ਪਰ ਵੋਟ ਹਮੇਸ਼ਾ ਜ਼ਿੰਦਗੀ ਦੇ ਹੱਕ ਵਿੱਚ ਪਾਓ।